ਸਤਿ ਸ਼੍ਰੀ ਅਕਾਲ, PTC News ਤੇ ਸਵਾਗਤ ਤੇ ਮੈਂ ਹਾਂ ਤੁਹਾਡੇ ਨਾਲ ਜੰਨਤ। ਪੰਜਾਬ 'ਚ ਇਸ ਵਕਤ ਵੱਡਾ ਸੰਕਟ ਮੰਡਰਾ ਰਿਹਾ ਹੈ। ਪੰਜਾਬ ਦੇ ਲਈ ਹੁਣ ਖਤਰੇ ਦੀ ਘੰਟੀ ਵੱਜਣ ਲੱਗ ਗਈ ਹੈ। ਇਦਾਂ ਕਿਉਂ ਕਿਹਾ ਜਾ ਰਿਹਾ ਹੈ? ਕਿਉਂਕਿ ਲਗਾਤਾਰ ਹਿਮਾਚਲ ਪ੍ਰਦੇਸ਼ ਦੀ ਗੱਲ ਕੀਤੀ ਜਾਵੇ, ਪੰਜਾਬ ਦੀ ਗੱਲ ਕੀਤੀ ਜਾਵੇ ਜਾਂ ਫਿਰ ਹੋਰ ਸੂਬਿਆਂ ਦੀ ਗੱਲ ਕੀਤੀ ਜਾਵੇ ਤਾਂ ਲਗਾਤਾਰ ਮੀਂਹ ਪੈ ਰਿਹਾ, ਪਰ ਸਭ ਤੋਂ ਵੱਧ ਤਬਾਹੀ ਹਿਮਾਚਲ ਦੇ ਵਿੱਚ ਵੇਖਣ ਨੂੰ ਮਿਲੀ ਹੈ। ਜਿਸ ਤਰੀਕੇ ਦੇ ਨਾਲ ਉੱਥੇ ਲਗਾਤਾਰ ਬੱਦਲ ਫਟਣ ਦੀਆਂ ਖਬਰਾਂ ਸਾਹਮਣੇ ਆਈਆਂ ਨੇ, ਜਿਸ ਕਰਕੇ ਹੁਣ ਦਰਿਆਵਾਂ ਦੇ ਵਿੱਚ ਵੀ, ਡੈਮਾਂ ਦੇ ਵਿੱਚ ਵੀ ਪਾਣੀ ਦਾ ਪੱਧਰ ਵਧਣ ਲੱਗ ਗਿਆ ਹੈ। ਤਿੰਨ ਤਸਵੀਰਾਂ ਤੁਸੀਂ ਦੇਖ ਰਹੇ ਹੋ ਆਪਣੀ ਸਕਰੀਨ ਤੇ ਕਿ ਜੋ ਵੱਖ-ਵੱਖ ਥਾਵਾਂ ਤੋਂ ਸਾਹਮਣੇ ਆਈਆਂ ਨੇ। ਜਿਸ ਤਰੀਕੇ ਦੇ ਨਾਲ ਹੁਣ ਦਰਿਆਵਾਂ ਦੇ ਵਿੱਚ ਪਾਣੀ ਦਾ ਪੱਧਰ ਜਿਹੜਾ ਉਹ ਵੱਧ ਗਿਆ ਹੈ, ਹੁਣ ਪੰਜਾਬ ਦੇ ਜੋ ਨੇੜਲੇ ਪਿੰਡ ਨੇ ਉਹਨਾਂ ਦੇ ਵਿੱਚ ਖਤਰਾ ਵੱਧ ਹੋ ਗਿਆ ਹੈ। ਹੜ੍ਹ ਦਾ ਖਤਰਾ ਪੰਜਾਬ ਦੇ ਪਿੰਡਾਂ ਦੇ ਵਿੱਚ ਮੰਡਰਾਉਣ ਲੱਗ ਗਿਆ, ਜਿਸ ਦੀਆਂ ਤਸਵੀਰਾਂ ਵੀ ਨਿਕਲ ਕੇ ਸਾਹਮਣੇ ਆਈਆਂ ਨੇ। ਪਰ ਇੱਥੇ ਕਿਤੇ ਨਾ ਕਿਤੇ ਪ੍ਰਸ਼ਾਸਨ ਦੇ ਪ੍ਰਬੰਧ ਵੀ ਖੋਖਲੇ ਨਜ਼ਰ ਆ ਰਹੇ ਨੇ। ਪ੍ਰਸ਼ਾਸਨ ਦੇ ਪ੍ਰਬੰਧ ਵੀ ਕਿਤੇ ਨਾ ਕਿਤੇ ਜਿਹੜੇ ਆ ਉਹ ਦਿਖਾਈ ਨਹੀਂ ਦੇ ਰਹੇ ਨੇ, ਕਿਉਂਕਿ ਪੰਜਾਬ ਦੇ ਵਿੱਚ ਵੀ ਕਈ ਸੂਬਿਆਂ ਦੇ ਵਿੱਚ ਬੀਤੇ ਦਿਨਾਂ ਦੇ ਵਿੱਚ ਮੀਂਹ ਪਿਆ। ਹਾਲਾਂਕਿ ਦੋ ਤਿੰਨ ਦਿਨਾਂ ਤੋਂ ਮੌਸਮ ਠੀਕ ਹੈ, ਪਰ ਜੋ ਪਾਣੀ ਦਾ ਲੈਵਲ ਹੈ, ਚਾਹੇ ਉਹ ਘੱਗਰ ਦਰਿਆ ਦੀ ਗੱਲ ਕੀਤੀ ਜਾਵੇ, ਨੰਗਲ ਡੈਮ ਦੀ ਗੱਲ ਕੀਤੀ ਜਾਵੇ, ਉੱਥੇ ਪਾਣੀ ਦਾ ਪੱਧਰ ਖਤਰੇ ਦੇ ਨਿਸ਼ਾਨ ਦੇ ਵੱਲ ਵੱਧ ਰਿਹਾ। ਹੁਣ ਇੱਕ ਇੱਕ ਤਸਵੀਰ ਜਿਹੜੀ ਹੈ ਤੁਹਾਨੂੰ ਸਮਝਾਉਂਦੇ ਆ ਕਿ ਉਸ ਦੇ ਵਿੱਚ ਕਿਸ ਤਰੀਕੇ ਦੇ ਨਾਲ ਪਾਣੀ ਦਾ ਲੈਵਲ ਵਧਿਆ ਹੋਇਆ। ਤਿੰਨ ਵਿੰਡੋਜ਼ ਨੇ, ਅਲੱਗ-ਅਲੱਗ ਥਾਵਾਂ ਤੋਂ ਤਸਵੀਰ ਹੈ। ਪਹਿਲੀ ਵਿੰਡੋ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਪਿੰਡ ਚਾਂਦਪੁਰਾ, ਜੋ ਕਿ ਹਰਿਆਣਾ ਦੇ ਵਿੱਚ ਹੈ। ਉਸ ਤੋਂ ਬਾਅਦ ਦੂਜੀ ਵਿੰਡੋ ਦੇ ਵਿੱਚ ਹੈ ਨੰਗਲ, ਜੋ ਕਿ ਰੋਪੜ ਸਥਿਤ ਡੈਮ ਹੈ। ਉਸ ਤੋਂ ਬਾਅਦ ਸੰਗਰੂਰ ਖਨੌਰੀ ਦੀ ਤਸਵੀਰ ਹੈ ਘੱਗਰ ਦਰਿਆ ਦੀ। ਹੁਣ ਇਹ ਕੀ ਕੀ ਕੱਲੀ ਕੱਲੀ ਤਸਵੀਰ ਕੀ ਕਹਿ ਰਹੀ ਹੈ? ਸਭ ਤੋਂ ਪਹਿਲਾਂ ਗੱਲ ਕਰ ਲੈਂਦੇ ਆ ਪਿੰਡ ਚਾਂਦਪੁਰਾ ਦੀ, ਜਿੱਥੇ ਇਹ ਤਸਵੀਰ ਨਿਕਲ ਕੇ ਸਾਹਮਣੇ ਆਈ, ਕਿਉਂਕਿ ਪਿੱਛੋਂ ਦੀ ਪਾਣੀ ਦਾ ਵਹਾਅ ਤੇਜ਼ ਹੈ, ਉਸ ਦੇ ਨਾਲ ਛੋਟੇ-ਛੋਟੇ ਜਿਹੜੇ ਪੱਤੇ ਨੇ, ਟਾਹਣੀਆਂ ਨੇ ਜਾਂ ਫਿਰ ਛੋਟੇ ਟਾਹਣੀਆਂ ਹੋਣ, ਉਹ ਉੱਥੇ ਜਾ ਕੇ ਰੁਕ ਰਹੇ ਨੇ ਜਿੱਥੇ ਫਲੱਡ ਗੇਟ ਹੈ, ਜਿਸ ਕਰਕੇ ਪਾਣੀ ਜਿਹੜਾ ਅੱਗੇ ਨਹੀਂ ਜਾ ਰਿਹਾ ਤੇ ਉੱਥੇ ਹੁਣ ਨੇੜਲੇ ਪਿੰਡਾਂ ਨੂੰ ਖਤਰਾ ਲੱਗਣ ਲੱਗ ਗਿਆ ਹੜ੍ਹ ਦਾ, ਜਿਸ ਕਰਕੇ ਉਹਨਾਂ ਨੇ ਪ੍ਰਸ਼ਾਸਨ ਨੂੰ ਵੀ ਅਪੀਲ ਕੀਤੀ ਹੈ। ਮਾਨਸਾ ਜ਼ਿਲ੍ਹੇ ਦੇ ਨਾਲ ਲੱਗਦਾ ਹੈ ਪਿੰਡ ਚਾਂਦਪੁਰਾ, ਉਹਦੇ ਵਿੱਚ ਸਾਈਫਨ ਦੇ ਵਿੱਚ ਹੁਣ ਪਾਣੀ ਦਾ ਪੱਧਰ ਵਧਿਆ ਹੋਇਆ ਹੈ। ਨੇੜਲੇ ਪਿੰਡਾਂ ਦੇ ਲੋਕਾਂ ਨੂੰ ਡਰ ਸਤਾਉਣ ਲੱਗ ਗਿਆ ਹੜ੍ਹ ਦਾ। ਲੋਕਾਂ ਨੇ ਮਾਨਸਾ ਪ੍ਰਸ਼ਾਸਨ ਨੂੰ ਅਪੀਲ ਵੀ ਕੀਤੀ ਹੈ ਤੇ ਫੌਰਨ ਤੌਰ ਤੇ ਪੋਕਲੈਨ ਮਸ਼ੀਨਾਂ ਦਾ ਪ੍ਰਬੰਧ ਕਰਨ ਦਾ ਵੀ ਇੱਥੇ ਲੋਕਾਂ ਦੇ ਵੱਲੋਂ ਪ੍ਰਸ਼ਾਸਨ ਨੂੰ ਕਿਹਾ ਗਿਆ। ਪਰ ਤੁਹਾਨੂੰ ਦੱਸ ਦਈਏ ਕਿ ਜੋ ਇਸ ਪੂਰੇ ਸਾਈਫਨ ਦੀ ਮੇਨਟੇਨੈਂਸ ਹੈ ਉਹ ਮਾਨਸਾ ਜ਼ਿਲ੍ਹੇ ਕੋਲ ਹੈ। ਜੇਕਰ ਗੱਲ ਕੀਤੀ ਜਾਵੇ ਇਸ ਪੂਰੇ ਸਾਈਫਨ ਨੂੰ ਮੇਨਟੇਨ ਕਰਨਾ, ਉਹ ਮਾਨਸਾ ਜ਼ਿਲ੍ਹਾ ਦਾ ਪ੍ਰਸ਼ਾਸਨ ਦੇਖੇਗਾ ਕਿ ਕਿਸ ਤਰੀਕੇ ਦੇ ਨਾਲ ਜੇਕਰ ਪਾਣੀ ਦਾ ਵਹਾਅ ਜ਼ਿਆਦਾ ਹੈ ਤੇ ਉਸ ਨੂੰ ਕਿਸ ਤਰੀਕੇ ਦੇ ਨਾਲ ਹੈਂਡਲ ਕਰਨਾ, ਉਸ ਨੂੰ ਬੰਨ ਦੇਖਣੇ ਨੇ ਜਾਂ ਫਿਰ ਕਿਤੇ ਲੀਕੇਜ ਤਾਂ ਨਹੀਂ ਹੋ ਰਹੀ। ਪਰ ਹੁਣ ਇਹ ਤਸਵੀਰ ਜੋ ਚਾਂਦਪੁਰਾ ਤੋਂ ਨਿਕਲ ਕੇ ਆਈ ਹੈ, ਉਹ ਡਰਾਉਣ ਵਾਲੀ ਹੈ। ਅਗਲੀ ਤਸਵੀਰ ਦੀ ਗੱਲ ਕਰਦੇ ਹਾਂ ਜੋ ਕਿ ਸੰਗਰੂਰ ਖਨੌਰੀ ਤੋਂ ਸਾਹਮਣੇ ਆਈ ਹੈ। ਪੰਜਾਬ ਦੇ ਵਿੱਚ ਲਗਾਤਾਰ ਤੁਹਾਨੂੰ ਪਹਿਲਾਂ ਦੱਸਿਆ ਕਿ ਮੀਂਹ ਪੈ ਰਿਹਾ, ਜਿਸ ਕਰਕੇ ਸੰਗਰੂਰ ਇਲਾਕੇ ਦੇ ਲਈ ਵੀ ਹੁਣ ਖਤਰੇ ਦੀ ਘੰਟੀ ਵੱਜਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਸੰਗਰੂਰ ਦੇ ਖਨੌਰੀ ਇਲਾਕੇ ਦੇ ਵਿੱਚ ਘੱਗਰ ਨਦੀ ਦੇ ਉੱਪਰ ਲੰਘ ਰਹੀ ਭਾਖੜਾ ਨਹਿਰ ਦੇ ਪੁਲ ਹੇਠੋਂ ਪਾਣੀ ਲੀਕ ਹੋ ਰਿਹਾ ਹੈ, ਜਿਸ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਉਸ ਤੋਂ ਬਾਅਦ ਇਸ ਲੀਕੇਜ ਨੂੰ ਤੁਰੰਤ ਸੰਭਾਲਣਾ ਲਾਜ਼ਮੀ ਕਿਉਂ ਹੈ? ਕਿਉਂਕਿ ਘੱਗਰ ਦੇ ਵਿੱਚ ਵੱਧਦੇ ਪਾਣੀ ਦੇ ਪ੍ਰੈਸ਼ਰ ਤੇ ਲੀਕੇਜ ਕਾਰਨ ਹੁਣ ਪੁਲ ਨੂੰ ਵੀ ਨੁਕਸਾਨ ਹੋ ਰਿਹਾ ਹੈ। ਤੁਸੀਂ ਦੇਖ ਰਹੇ ਹੋ ਕਿ ਕਿੱਡਾ ਵੱਡਾ ਹੋਲ ਹੈ ਜਿਸ ਤੋਂ ਪਾਣੀ ਲੀਕ ਕਰ ਰਿਹਾ। ਇਹ ਲੀਕੇਜ ਇੱਕ ਵੱਡਾ ਸੰਕਟ ਬਣ ਸਕਦੀ ਹੈ, ਕਿਉਂਕਿ ਘੱਗਰ ਨਦੀ ਦੇ ਵਿੱਚ ਮੌਸਮ ਕਾਰਨ ਪਾਣੀ ਦਾ ਪੱਧਰ ਲਗਾਤਾਰ ਵੱਧ ਰਿਹਾ ਹੈ। ਭਾਖੜਾ ਨਦੀ ਜੋ ਹਿਮਾਚਲ ਤੋਂ ਚੱਲ ਕੇ ਪੰਜਾਬ, ਹਰਿਆਣਾ ਰਾਹੀਂ ਰਾਜਸਥਾਨ ਤੱਕ ਜਾਂਦੀ ਹੈ, ਉਸ ਦਾ ਵਹਾਅ ਰੁਕਣਾ ਮੁਮਕਿਨ ਨਹੀਂ ਹੈ ਤੇ ਇਹ ਨਾ ਸਿਰਫ ਪੰਜਾਬ ਦੀ ਸਿੰਚਾਈ ਲਈ ਇੱਕ ਵੱਡਾ ਸੰਕਟ ਬਣ ਸਕਦਾ, ਸਗੋਂ ਦੱਖਣੀ ਰਾਜਾਂ ਦੀ ਜੇਕਰ ਗੱਲ ਕੀਤੀ ਜਾਵੇ ਉਸ ਨੂੰ ਵੀ ਇੱਕ ਪਾਣੀ ਦਾ ਸਰੋਤ ਹੈ ਤੇ ਉਹਨਾਂ ਦੇ ਲਈ ਵੀ ਇੱਕ ਵੱਡਾ ਖਤਰਾ ਹੈ। ਇਸ ਨਹਿਰ ਦੇ ਵਿੱਚ ਪਾਣੀ ਦਾ ਵਹਾਅ ਲਗਾਤਾਰ ਵੱਧ ਰਿਹਾ ਕਿਉਂਕਿ ਪੁਲ ਪੁਲ ਦੇ ਵਿੱਚ ਹੋਲ ਹੋਣ ਕਾਰਨ ਪਾਣੀ ਨੀਚੇ ਡਿੱਗ ਰਿਹਾ, ਜਿਸ ਤੋਂ ਬਾਅਦ ਲਗਾਤਾਰ ਉਸ ਦਾ ਲੈਵਲ ਵੀ ਵੱਧਦਾ ਨਜ਼ਰ ਆ ਰਿਹਾ ਹੈ। ਬੀਤੇ ਦਿਨੀ ਜੇਕਰ ਖਨੌਰੀ ਦੇ ਪਾਣੀ ਦੀ ਗੱਲ ਕੀਤੀ ਜਾਵੇ, ਪਿਛਲੇ ਬਾਰਾਂ ਘੰਟਿਆਂ ਦੀ ਪੰਜ ਫੁੱਟ ਦੇ ਕਰੀਬ ਜਿਹੜਾ ਪਾਣੀ ਉਸ ਦੇ ਉੱਪਰ ਉਛਾਲ ਆਇਆ, ਪੰਜ ਫੁੱਟ ਵਾਧਾ ਹੋਇਆ ਇਸ ਪਾਣੀ ਦੇ ਲੈਵਲ ਦੇ ਵਿੱਚ। ਸੋ ਖਤਰੇ ਦਾ ਨਿਸ਼ਾਨ ਜਿਹੜਾ ਹੈ ਕਿਤੇ ਨਾ ਕਿਤੇ ਇੱਥੇ ਦੇਖਣ ਨੂੰ ਮਿਲ ਮਿਲ ਰਿਹਾ, ਜਿਸ ਕਾਰਨ ਪੰਜਾਬ ਦੇ ਨਾਲ ਜੋ ਪਾਣੀ ਦਾ ਵਹਾਅ ਹੈ ਉਹ ਵੱਧ ਰਿਹਾ ਤੇ ਪੰਜਾਬ ਦੇ ਜੋ ਨੇੜਲੇ ਪਿੰਡ ਇਸ ਦੇ ਨਾਲ ਲੱਗਦੇ ਹੋਣਗੇ ਉਹਨਾਂ ਦੇ ਲਈ ਵੀ ਇਹ ਹੜ੍ਹ ਦਾ ਖਤਰਾ ਬਣ ਰਹੀ ਹੈ। ਉਸ ਤੋਂ ਬਾਅਦ ਗੱਲ ਕਰਦੇ ਹਾਂ ਨੰਗਲ ਦੀ। ਸੋ ਨੰਗਲ ਦੀਆਂ ਵੀ ਤਸਵੀਰਾਂ ਨੇ, ਕਿਉਂਕਿ ਪਾਣੀ ਦਾ ਵਹਾਅ ਜ਼ਿਆਦਾ ਹੈ। ਹਾਲਾਂਕਿ ਮੌਕੇ ਤੇ ਪ੍ਰਸ਼ਾਸਨ ਵੀ ਹੁਣ ਇਸ ਪੂਰੇ ਪ੍ਰਸ਼ਾਸਨ ਨੇ ਵੀ ਦੇਖ ਰੇਖ ਕੀਤੀ ਹੈ ਵੀ ਕਿਸ ਤਰੀਕੇ ਦੇ ਨਾਲ ਜੋ ਹੜ੍ਹ ਦਾ ਖਤਰਾ ਹੈ, ਤਾਂ ਕਿ ਲੋਕਾਂ ਦੇ ਜੋ ਘਰ ਨੇ ਜਾਂ ਫਿਰ ਲੋਕ ਇਸ ਦੇ ਵਿੱਚ ਕੋਈ ਵੀ ਉਹਨਾਂ ਦਾ ਜਾਨੀ ਨੁਕਸਾਨ ਜਾਂ ਮਾਲੀ ਨੁਕਸਾਨ ਨਾ ਹੋਵੇ, ਕਿਉਂਕਿ ਜੋ ਬੀਤੇ ਸਾਲਾਂ ਦੀ ਜੇਕਰ ਗੱਲ ਕੀਤੀ ਜਾਵੇ, ਪ੍ਰਸ਼ਾਸਨ ਦੇ ਪੁਖਤਾ ਪ੍ਰਬੰਧ ਨਾ ਹੋਣ ਕਾਰਨ ਜੋ ਪਿੰਡਾਂ ਥਾਵਾਂ ਤੇ ਨੁਕਸਾਨ ਹੁੰਦਾ ਹੈ, ਜੋ ਲੋਕਾਂ ਦੀਆਂ ਜਾਨਾਂ ਜਾਂਦੀਆਂ ਨੇ, ਲੋਕ ਰੁੜ ਜਾਂਦੇ ਨੇ ਹੜ੍ਹ ਦੇ ਕਾਰਨ। ਸੋ ਉਸ ਦੇ ਪ੍ਰਬੰਧ ਦਾ ਜਾਇਜ਼ਾ ਲੈਣ ਕਈ ਅਧਿਕਾਰੀ ਵੀ ਪਹੁੰਚੇ, ਕਿਉਂਕਿ ਖਬਰਾਂ ਨਸ਼ਰ ਹੋਣ ਲੱਗ ਗਈਆਂ, ਜਿਸ ਤੋਂ ਬਾਅਦ ਪ੍ਰਸ਼ਾਸਨ ਵੀ ਸੁੱਤਾ ਹੋਇਆ ਜਾਗਿਆ ਤੇ ਪ੍ਰਬੰਧ ਲੈਣ ਦੇ ਲਈ ਉੱਥੇ ਪਹੁੰਚਿਆ। ਪ੍ਰਸ਼ਾਸਨ ਦੇ ਵੱਲੋਂ ਕੀ ਕਿਹਾ ਗਿਆ ਇੱਕ ਵਾਰ ਉਹ ਵੀ ਤੁਹਾਨੂੰ ਸੁਣਾਉਂਦੇ ਹਾਂ ਤੇ ਉਸ ਤੋਂ ਬਾਅਦ ਤੁਹਾਨੂੰ ਇਹ ਦੱਸਾਂਗੇ ਕਿ ਲੋਕ ਉਸ ਤੇ ਉਸ ਮਾਹੌਲ ਨੂੰ ਦੇਖ ਕੇ ਲੋਕਾਂ ਦਾ ਕੀ ਕਹਿਣਾ। ਸਭ ਤੋਂ ਪਹਿਲਾਂ ਪ੍ਰਸ਼ਾਸਨ ਦਾ ਕੀ ਕਹਿਣਾ ਇਸ ਪੂਰੇ ਮਾਮਲੇ ਤੇ ਸੁਣਦੇ ਹਾਂ।
ਦੇ ਦੌਰੇ ਤੇ ਆਏ ਹੋਏ। ਸਟਾਰਟਿੰਗ ਤੋਂ ਹੀ ਇਸ ਨੂੰ ਐਡਮਿਨਿਸਟ੍ਰੇਸ਼ਨ ਨੇ ਬਹੁਤ ਚੰਗੀ ਤਰ੍ਹਾਂ ਸੁਪਰਵਾਈਜ਼ ਕੀਤਾ ਹੈ। ਐਸਡੀਐਮਸ ਨੇ ਖੁਦ ਆਪਣੀ ਪਰਸਨਲ ਸੁਪਰਵਿਜ਼ਨ ਦੇ ਅੰਦਰ ਇਹਨੂੰ ਐਗਜ਼ੀਕਿਊਟ ਕਰਾਇਆ ਤੇ ਹੁਣ ਅਸੀਂ ਇਸ ਨੂੰ ਫਾਈਨਲ ਇਹਦੇ ਜੋ ਵੀ ਆਪਣੇ ਪ੍ਰੋਜੈਕਟਸ ਜਿਹੜੇ ਰਹਿ ਗਏ ਨੇ, ਉਹਦੀ ਸਮੀਖਿਆ ਕਰਨ ਵਾਸਤੇ ਆਏ ਹਾਂ।
ਇਸ ਤੋਂ ਬਾਅਦ ਪਿੰਡ ਚਾਂਦਪੁਰਾ ਦੀ ਗੱਲ ਕਰੀਏ, ਉੱਥੇ ਵੀ ਲੋਕਾਂ ਦੇ ਨਾਲ ਗੱਲ ਕੀਤੀ ਗਈ। ਕਿਸ ਤਰੀਕੇ ਦੇ ਨਾਲ ਉਹਨਾਂ ਨੇ ਦੱਸਿਆ ਕਿ ਦੋ ਹਜ਼ਾਰ ਤੇਈ ਦੇ ਵਿੱਚ ਵੀ ਬੰਨ ਟੁੱਟਣ ਕਾਰਨ ਕਈ ਪਿੰਡ ਤਬਾਹ ਹੋ ਗਏ ਸੀ ਤੇ ਹੁਣ ਅਸੀਂ ਪ੍ਰਸ਼ਾਸਨ ਨੂੰ ਬਾਰ-ਬਾਰ ਇਹ ਅਪੀਲ ਕਰ ਰਹੇ ਹਾਂ ਵੀ ਇਸ ਨੂੰ ਠੀਕ ਕਰਾਇਆ ਜਾਵੇ, ਪੋਕਲੈਨ ਮਸ਼ੀਨਾਂ ਭੇਜੀਆਂ ਜਾਣ ਤਾਂ ਕਿ ਜੋ ਹੜ੍ਹ ਹੈ ਜਾਂ ਫਿਰ ਫਲੱਡ ਦੇ ਵਿੱਚ ਜੋ ਪਿੰਡ ਨੇ ਉਹਨਾਂ ਨੂੰ ਕੋਈ ਕਿਸੇ ਵੀ ਤਰੀਕੇ ਨਾਲ ਕੋਈ ਖਤਰਾ ਨਾ ਹੋਵੇ, ਪਿੰਡ ਜਿਹੜੇ ਨੇ ਉਹ ਸੁਰੱਖਿਅਤ ਰਹਿਣ। ਕੀ ਉੱਥੇ ਮੌਜੂਦ ਲੋਕਾਂ ਨੇ ਕਿਹਾ ਹੈ, ਉਹ ਵੀ ਸੁਣ ਲਓ।
ਅਸੀਂ ਚਾਂਦਪੁਰਾ ਸਾਈਫਨ ਤੇ ਖੜੇ ਹਾਂ, ਜਿੱਥੇ ਪਾਣੀ ਹੈ ਜਿਹੜਾ ਸਵਾ ਤਿੰਨ ਫੁੱਟ ਹੈ, ਪਰ ਤੁਸੀਂ ਆਹ ਦੇਖ ਸਕਦੇ ਹੋ ਕਿ ਜਿਵੇਂ ਜਿਵੇਂ ਪਾਣੀ ਵੱਧਦਾ ਉਵੇਂ ਉਵੇਂ ਪਿੱਛੋਂ ਬੂਟੀ ਆ ਰਹੀ ਹੈ, ਦਰਖਤ ਆ ਰਹੇ ਹੈ। ਵੀਹ ਵੀਹ ਫੁੱਟ ਤੱਕ ਦਰਖਤ ਹੈ ਜਿਹੜੇ ਉਹ ਫਸੇ ਖੜੇ ਹੈ ਪਿੱਛੇ। ਉਹ ਬੂਟੀ ਤੁਸੀਂ ਦੇਖ ਰਹੇ ਹੋ, ਘੱਟੋ ਘੱਟ ਪੁਲਾਂ ਤੋਂ ਵੀਹ ਫੁੱਟ ਹੋਣੀ। ਸੋ ਸਾਡੀ ਜ਼ਿਲ੍ਹਾ ਪ੍ਰਸ਼ਾਸਨ ਨੂੰ ਬੇਨਤੀ ਹੈ, ਮਾਨਯੋਗ ਡੀਸੀ ਸਾਹਿਬ ਇੱਥੇ ਚਾਰ ਦਿਨ ਪਹਿਲਾਂ ਆ ਕੇ ਵੀ ਗਏ ਹੈ, ਉਹਨਾਂ ਨੇ ਵਿਸ਼ਵਾਸ ਦਿਵਾਇਆ ਸੀ ਕਿ ਤੁਹਾਨੂੰ ਪੋਕਲੈਨ ਮਸ਼ੀਨ ਹੈ ਜਿਹੜੀ ਉਹ ਮੁਹੱਈਆ ਕਰਵਾਈ ਜਾਊਗੀ। ਸੋ ਸਾਡੀ ਬੇਨਤੀ ਹੈ ਜ਼ਿਲ੍ਹਾ ਪ੍ਰਸ਼ਾਸਨ ਨੂੰ ਕਿ ਹੁਣੇ ਜਲਦੀ ਪੋਕਲੈਨ ਮਸ਼ੀਨ ਹੈ ਜਿਹੜੀ ਉਹ ਚਾਂਦਪੁਰਾ ਸਾਈਫਨ ਤੇ ਪ੍ਰੋਵਾਈਡ ਕਰਵਾ ਦਿੱਤੀ ਜਾਵੇ, ਤਾਂ ਕਿ ਕੋਈ ਵੱਡੀ ਸਮੱਸਿਆ ਕੱਲ੍ਹ ਨੂੰ ਜੇ ਆਉਂਦੀ ਹੈ ਤਾਂ ਉਸ ਤੋਂ ਬਚਿਆ ਜਾ ਸਕੇ। ਪੁਲਾਂ ਦੀ ਇੱਕ ਵਾਰੀ ਸਫਾਈ ਹੋ ਗਈ ਤਾਂ ਕਈ ਦਿਨਾਂ ਤੱਕ ਜ਼ਰੂਰਤ ਨਹੀਂ ਹੈਗੀ। ਸੋ ਬੇਨਤੀ ਹੈ ਕਿ ਪੋਕਲੈਨ ਮਸ਼ੀਨ ਜ਼ਰੂਰ ਦਿੱਤੀ ਜਾਵੇ।
ਸੋ ਇਹ ਤੁਹਾਨੂੰ ਫਰਕ ਦਿਖਾਇਆ ਕਿ ਪ੍ਰਸ਼ਾਸਨ ਦਾ ਕੀ ਕਹਿਣਾ ਹੈ ਤੇ ਉੱਥੇ ਮੌਜੂਦ ਲੋਕਾਂ ਦਾ ਕੀ ਕਹਿਣਾ ਹੈ ਤੇ ਜੋ ਤਸਵੀਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਕਿਉਂਕਿ ਲਗਾਤਾਰ ਪਾਣੀ ਦਾ ਲੈਵਲ ਵੱਧ ਰਿਹਾ ਹੈ ਤੇ ਲੋਕ ਸਹਿਮੇ ਹੋਏ ਨੇ, ਲੋਕਾਂ ਦੇ ਮਨਾਂ ਦੇ ਵਿੱਚ ਡਰ ਦਾ ਮਾਹੌਲ ਹੈ ਕਿ ਕਿਤੇ ਮੁੜ ਤੋਂ ਤਬਾਹੀ ਨਾ ਦੇਖਣ ਨੂੰ ਮਿਲੇ। ਸੋ ਇਹ ਲਗਾਤਾਰ ਤਸਵੀਰਾਂ ਨੇ, ਪ੍ਰਸ਼ਾਸਨ ਦੀ ਵੀ ਗੱਲ ਤੁਹਾਨੂੰ ਦੱਸੀ ਹੈ, ਮੌਜੂਦ ਉੱਥੇ ਲੋਕਾਂ ਦੀ ਵੀ ਗੱਲ ਤੁਹਾਨੂੰ ਦੱਸੀ ਹੈ, ਪਰ ਸੰਗਰੂਰ ਦੇ ਜੋ ਲੀਕੇਜ ਦੀ ਪ੍ਰੋਬਲਮ ਹੈ ਉਹ ਤੁਸੀਂ ਵੇਖ ਸਕਦੇ ਹੋ ਕਿ ਲਗਾਤਾਰ ਜੋ ਪਾਣੀ ਹੈ ਉਹ ਡਿੱਗ ਰਿਹਾ ਤੇ ਪੁਲ ਨੂੰ ਵੀ ਇਸ ਕਰਕੇ ਨੁਕਸਾਨ ਹੋ ਰਿਹਾ ਹੈ। ਉੱਥੇ ਜੋ ਪ੍ਰਸ਼ਾਸਨਿਕ ਅਧਿਕਾਰੀ ਪਹੁੰਚੇ ਨੇ ਉਹਨਾਂ ਦੇ ਨਾਲ ਵੀ ਗੱਲ ਕੀਤੀ ਗਈ, ਉਹਨਾਂ ਨੇ ਕੀ ਕਿਹਾ ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਦੇਖੋ, ਭਾਖੜਾ ਜਿਹੜੀ ਆਪਣੀ ਨਹਿਰ ਹੈ, ਉਹ ਉੱਨੀ ਸੌ ਪਚਵੰਜਾ ਛਪੰਜਾ ਚ ਬਣੀ ਸੀ। ਉਸ ਟਾਈਮ ਇੰਨੇ ਸਟਰਕਚਰਸ ਇਹਦੇ ਬਣੇ ਸੀ ਸਾਰੇ। ਹੁਣ ਉਸ ਤੋਂ ਬਾਅਦ ਇਹ ਕਦੀ ਵੀ ਰਿਕਾਰਡ ਦੇ ਵਿੱਚ ਕਦੀ ਵੀ ਨਹਿਰ ਬੰਦ ਨਹੀਂ ਹੋਈ ਹੈ, ਪਰ ਹਾਂ, ਜ਼ਰੂਰ ਲੋ ਸਪਲਾਈ ਜ਼ਰੂਰ ਹੋਈ ਹੈ। ਇਸ ਦੇ ਵਿੱਚ ਜਿੰਨੇ ਵੀ ਸਟਰਕਚਰਸ ਲੱਗੇ ਆ, ਉਹ ਸਟਰਕਚਰਸ ਦੇ ਵਿੱਚ ਕਿਤੇ ਨਾ ਕਿਤੇ ਛੋਟ ਮਾੜੀ ਮੋਟੀ ਲੀਕੇਜ ਹੋ ਰਹੀ ਹੈ ਤੇ ਉਹ due to passage of time, but ਇਹ ਲੀਕੇਜ ਕਿਤੇ ਵੀ ਵਧੀ ਨਹੀਂ ਹੈ ਜਿਸ ਕਰਕੇ ਕਿ ਸਟਰਕਚਰਸ ਨੂੰ ਖਤਰਾ ਹੋ ਪਾਏ। ਹੁਣ ਜਿਹੜੀ ਅੱਜ ਵੀ ਆਪਾਂ ਲੀਕੇਜ ਤੁਸੀਂ ਮੈਨੂੰ ਦਿਖਾਈ ਹੈ, ਜੇ ਆਪਾਂ ਇੱਥੇ ਦੌਰਾ ਕਰਕੇ ਅਸੈਸ ਵੀ ਕਰ ਰਹੇ ਹਾਂ, ਉਹ ਮੈਂ ਆਪਣੇ ਜਿਹੜੇ ਪੁਰਾਣੇ ਮੇਰੇ ਬੇਲਦਾਰ ਇੱਥੇ ਸਟੇਸ਼ਨ ਹੈ for this for so many years, ਉਹਨਾਂ ਨਾਲ ਮੈਂ ਗੱਲ ਕੀਤੀ ਹੈ ਤਾਂ ਉਹ ਕਹਿੰਦੇ ਸਰ, ਇਹ ਵਾਲੀ ਲੀਕੇਜ ਉੱਨੀ ਹੈ, ਉਸ ਤੋਂ ਵਧੀ ਨਹੀਂ ਹੈ। ਤੇ ਫਿਰ ਵੀ ਮੈਂ ਆਪਣੇ ਬੰਦਿਆਂ ਨੂੰ ਟੋਰਚ ਤੇ ਰੱਖ ਦਿੱਤਾ ਹੈ, ਜੇ ਇਨ ਕੇਸ ਕੁਝ ਵੀ ਅਬਨੋਰਮਲ ਲੀਕੇਜ ਜਾਂ ਕੁਝ ਦਿਖਦੀ ਹੈ ਤਾਂ ਆਪਾਂ ਉਸ ਟਾਈਮ ਹੀ ਐਕਸ਼ਨ 'ਚ ਲੈ ਲਾਂਗੇ, ਪਰ ਹਾਲ ਦੀ ਘੜੀ ਨਹਿਰ 'ਚ ਪਾਣੀ ਚੱਲ ਰਿਹਾ ਤੇ ਕੋਈ ਇੱਦਾਂ ਦੀ ਗੱਲ ਨਹੀਂ। ਘੱਗਰ ਦੇ ਪਾਣੀ ਵਰਤਣ ਨਾਲ ਕੁਛ ਨਹੀਂ, ਕਿਉਂਕਿ ਇਹਦਾ ਜਿਹੜਾ ਡਿਜ਼ਾਈਨ ਕੀਤਾ ਜਾਂਦਾ ਹੈ, ਉਹ ਡਿਜ਼ਾਈਨ ਜਿਹੜਾ ਘੱਗਰ ਦਾ ਹਾਈਐਸਟ ਫਲੱਡ ਲੈਵਲ ਹੈ ਉਸ ਤੋਂ ਉੱਤੇ ਰੱਖ ਕੇ ਹੀ ਬਣਾਇਆ ਜਾਂਦਾ ਹੈ। ਘੱਗਰ ਦਾ ਲੈਵਲ ਉੱਚਾ ਹੋਇਆ ਨੀਵਾਂ, ਉਹਦੇ ਨਾਲ ਇਹਨੂੰ ਕੋਈ ਮਤਲਬ ਨਹੀਂ ਹੈ, ਕਿਉਂਕਿ ਇਹਦਾ ਇੰਡੀਪੈਂਡੈਂਟ ਡਿਜ਼ਾਈਨ ਹੈ। ਘੱਗਰ ਦੇ ਦਰਿਆ ਦੇ ਵਿੱਚ ਪਾਣੀ ਹੋਣ ਨਾਲ ਇਹਨੂੰ, ਕਿਉਂਕਿ ਵਰਸਟ ਸਿਨੈਰੀਓ ਵਿੱਚ ਇਹਨੂੰ ਡਿਜ਼ਾਈਨ ਕੀਤਾ ਗਿਆ ਤੇ ਉਹਦੇ ਵਿਆਹ ਨਾਲ ਇਹਨੂੰ ਕੋਈ ਫਰਕ ਨਹੀਂ ਪਏਗਾ। ਇਹਦੀ ਆਪਣੀ ਸਟੇਬਿਲਿਟੀ ਹੈ, ਇਹਦਾ ਆਪਣਾ ਲਾਈਫ ਸਪੈਨ ਹੈ। ਜੇ ਮਾੜੀ ਮੋਟੀ ਲੀਕੇਜ ਉਹ ਉਹਦੇ ਪਾਣੀ ਨਾਲ ਹੋ ਰਹੀ ਹੈ, ਘੱਗਰ ਦੇ ਵਿੱਚ ਕੁਛ ਨਹੀਂ।